ਜੱਟ ਜਿਉਣਾ ਮੋੜ ਫਿਲਮ ਦੇ ਵਿੱਚ ਜਿਹੜੀਆਂ ਬੱਕਰੀਆਂ ਸੀ, ਉਹ ਸਾਡੀ ਆਂਟੀ ਜੀ ਹੋਣਾਂ ਦੀਆਂ ਸੀਗੀਆਂ। ਉਹਨੇ ਛਾਲ ਮਾਰੀ ਸੀ ਇੱਥੇ।
ਛਾਲ ਮਾਰੀ ਤੇ ਕਈਆਂ ਨੇ ਮਾਰੀ, ਦੋ ਤਿੰਨ ਮਾਰੇ ਉੱਪਰ ਤੇ।
ਅੱਛਾ, ਬਾਅਦ ਚ ਛਾਲਾਂ ਹੋਰ ਵੀ ਮਾਰੀਆਂ?
ਨਾ, ਹੁਣ ਜੀ।
ਮੇਰਾ ਨਾਮ ਹੈਗਾ ਹਰਪਾਲ ਸਿੰਘ।
ਤੇਰਾ ਹੀ ਮੇਰਾ ਨਾਮ ਹੈ। ਉਹ ਠੀਕ।
ਹਰਬੰਸੀ?
ਹਾਂਜੀ।
ਬਹੁਤ ਵਧੀਆ ਜੀ, ਵਧੀਆ। ਮੇਰੀ ਭੂਆ ਹੈ, ਉਹਦਾ ਨਾਮ ਹੈ ਹਰਬੰਸ ਕੌਰ। ਹਾਂਜੀ। ਤੁਹਾਡਾ ਵੀ ਰੋਲ ਵਿੱਚ ਹੈਗਾ ਮਾੜਾ ਮੋਟਾ ਹੀ ਵੀਡੀਓ।
ਹੈਂ?
ਤੁਹਾਡੀ ਗੱਗੂ ਗੋਲਾ ਮਿਲਿਆ ਸੀ ਤੁਹਾਨੂੰ?
ਗੱਗੂ ਗੋਲਾ। ਹੈਂ?
ਮਿਲਿਆ ਸੀ?
ਇੱਥੇ ਦੇਖਿਆ ਸੀ।
ਅੱਛਾ, ਅੱਛਾ, ਅੱਛਾ। ਨਹੀਂ, ਮਿਲਿਆ, ਮਿਲਿਆ। ਅੱਗੇ ਕਹਿੰਦੇ ਹੁੰਦੇ, ਅੱਗੇ ਸਿਆਣੇ ਦੱਸਦੇ ਹੁੰਦੇ ਸੀ ਵੀ ਘਰ ਖਾਂਦੇ ਸੀ ਤਾਂ ਬਾਹਰ।
ਛਾਲ ਮਾਰੀ ਉਹਨੇ, ਕੱਛਾ ਬਨੈਣ ਪਹਿਨੂ ਦੀ, ਉੱਪਰ ਤੇ ਛਾਲ ਮਾਰੀ, ਥੱਲੇ ਭਲਾ ਪੱਥਰ।
ਕੀ ਹਾਲ ਆ ਜੀ? ਉਮੀਦ ਕਰਦੇ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਅਸੀਂ ਪਹੁੰਚੇ ਹਾਂ ਹਿਮਾਚਲ ਤੇ ਸ਼੍ਰੀ ਨੈਣਾ ਦੇਵੀ ਸ਼ਕਤੀ ਪੀਠ। ਇਹ ਜਾਂਦਾ ਜੀ ਨੈਣਾ ਦੇਵੀ ਮਾਤਾ ਦੇ ਮੰਦਿਰ ਨੂੰ। ਤੇ ਇਹ ਹੈਗਾ ਇੱਥੇ ਟੀ ਪੁਆਇੰਟ। ਟੀ ਪੁਆਇੰਟ ਤੋਂ ਇੱਥੋਂ ਜਦੋਂ ਰਾਈਟ ਹੈਂਡ ਧਿਆਨ ਦੋਗੇ ਤੇ ਉੱਤੇ ਲਿਖਿਆ ਮੰਦਿਰ ਨੂੰ ਜਾਣ ਦਾ ਰਸਤਾ। ਤੇ ਇਹ ਹੈਗਾ ਜੀ ਜਿਊਣੇ ਮੋੜ ਦਾ ਮੰਦਿਰ, ਜਿੱਥੇ ਜਿਊਣੇ ਮੋੜ ਨੇ ਛਾਲ ਮਾਰੀ ਸੀ। ਤੁਹਾਨੂੰ ਉਹਦੇ ਇਤਿਹਾਸ ਬਾਰੇ ਵੀ ਜਾਣੂ ਕਰਾਵਾਂਗੇ। ਤੇ ਆਜੋ ਪਹਿਲਾਂ ਚੱਲਦੇ ਹਾਂ ਮੰਦਿਰ। ਤੇ ਇਹ ਪੌੜੀਆਂ ਚੜ੍ਹ ਕੇ ਚੌਂਕ ਦੇ ਵਿੱਚ ਇਹ ਗੱਡੀ ਤੁਸੀਂ ਇੱਦਾਂ ਸਾਈਡ ਤੇ ਲਾ ਸਕਦੇ ਆ। ਤੇ ਨਾਲ ਨਾਲ ਸ਼ਾਪਾਂ ਵੀ ਹੈਗੀਆਂ ਚਾਹ ਪਾਣੀ ਪੀਣ ਲਈ, ਹਨਾ। ਗੱਡੀ ਪਾਰਕ ਲਈ ਬਹੁਤ ਵਧੀਆ ਜਗ੍ਹਾ ਹੈਗੀ ਖੁੱਲ੍ਹੀ ਡੁੱਲੀ, ਪਰ ਰੋਡ ਦੇ ਸੱਜੇ ਖੱਬੇ ਲਾਉਣੀਆਂ ਪੈਂਦੀਆਂ। ਵੈਸੇ ਜਿਹੜਾ ਤੁਹਾਨੂੰ ਪਿੱਛੇ ਪਹਿਲਾਂ ਦਿਖਾਇਆ ਸੀਗਾ ਗੇਟ, ਸ਼ੇਰਾਂ ਵਾਲਾ ਗੇਟ ਕਹਿੰਦੇ ਉਹਨੂੰ, ਉਹਦੇ ਲਾਗੇ ਪਾਰਕਿੰਗ ਹੈਗੀ, ਕਾਫੀ ਖੁੱਲ੍ਹੀ ਡੁੱਲੀ ਆ। ਤੇ ਉੱਥੇ ਤੁਸੀਂ ਗੱਡੀ ਲਾ ਕੇ ਜਾ ਸਕਦੇ ਆ ਨਾ, ਇੱਧਰ ਆ ਸਕਦੇ ਆ। ਤੇ ਇੱਥੋਂ ਕੋਈ 200 ਮੀਟਰ ਦੀ ਦੂਰੀ ਤੇ ਆ ਮੰਦਿਰ ਕਹਿੰਦੇ। ਤੇ ਬਾਕੀ ਕਰਦੇ ਆ ਦਰਸ਼ਨ ਮੇਲੇ ਤੇ ਦੱਸਦੇ ਆ ਤੁਹਾਨੂੰ ਇੱਥੇ ਦੇ ਇਤਿਹਾਸ ਬਾਰੇ। ਜਿਹੜਾ ਜਿਉਣਾ ਮੋੜ ਸੀ, ਮਾਤਾ ਨੈਣਾ ਦੇਵੀ ਜੀ ਦੇ ਬਹੁਤ ਭਗਤ ਸੀ ਤੇ ਮਾਤਾ ਰਾਣੀ ਦਾ ਛਤਰ ਚੜ੍ਹਾਉਣ ਆਇਆ ਕਰਦੇ ਸੀਗੇ ਨਾ। ਤੇ ਇਹ ਅੱਜ ਦਿਖਾਈ ਦੇ ਰਿਹਾ, ਜਦੋਂ ਆਪਾਂ ਅੱਧੀਆਂ ਕੁ ਪੌੜੀਆਂ ਚੜ੍ਹੇ ਆਉਂਦੇ ਆ ਤੇ ਜਿਹੜਾ ਮੇਨ ਰੋਡ ਜਾਂਦਾ ਨੈਣਾ ਦੇਵੀ ਮਾਤਾ ਨੂੰ, ਨੈਣਾ ਦੇਵੀ ਜੀ ਮਾਤਾ ਨੂੰ ਜਾਂਦਾ, ਉਹਦੇ ਉੱਤੇ ਆ ਲਿਖਿਆ ਦੁਰਗਾ ਟੈਕਸੀ ਯੂਨੀਅਨ। ਤੇ ਇੱਥੇ ਗੱਡੀਆਂ ਤੁਸੀਂ ਲਾ ਵੀ ਸਕਦੇ, ਕਾਫੀ ਖੁੱਲ੍ਹੀ ਜਗ੍ਹਾ ਆ ਇੱਥੇ ਨਾ। ਤੇ ਇੱਥੇ ਪਾਰਕ ਕਰਕੇ ਤੁਸੀਂ ਮੇਰੇ ਹਿਸਾਬ ਨਾਲ ਆ ਸਕਦੇ ਆ। ਤੇ ਦਰਖਤ ਦੀ ਸ਼ੇਪ ਦੇਖਿਓ, ਕਿਆ ਬਾਤ ਆ। ਦੇਖੋ, ਕੁਦਰਤ ਦੇ ਕਰਿਸ਼ਮੇ ਹੀ ਆ ਇਹ ਨਾ।
ਪੌੜੀਆਂ ਚੜ੍ਹਦੇ ਚੜ੍ਹਦੇ ਅੱਗੇ ਅੱਗੇ ਆ ਜਾਂਦਾ ਟੀ ਪੁਆਇੰਟ ਪੌੜੀਆਂ ਦਾ। ਇੱਕ ਲੈਫਟ ਨੂੰ ਪੌੜੀਆਂ ਜਾਂਦੀਆਂ ਤੇ ਇੱਕ ਜਾਂਦੀਆਂ ਰਾਈਟ ਨੂੰ। ਇੱਥੇ ਲਿਖ ਕੇ ਨਹੀਂ ਲਾਇਆ ਹੋਇਆ, ਪਰ ਆਪਾਂ ਰਾਈਟ ਨਹੀਂ ਜਾਣਾ, ਆਪਾਂ ਜਾਣਾ ਲੈਫਟ। ਤੇ ਲੈਫਟ ਸਾਈਡ ਮੰਦਿਰ ਆ ਜਿਉਣੇ ਮੋੜ ਦਾ। ਤੇ ਇੱਥੇ ਕੁ ਆ ਕੇ ਜਿਹੜਾ ਟੀ ਪੁਆਇੰਟ ਆਉਂਦਾ, ਇੱਥੇ ਵੀ ਘਰ ਵੀ ਆ ਜਾਂਦੇ ਆ। ਤੇ ਇਹ ਡੌਗ ਨੇ ਸਾਨੂੰ ਡਰਾਤਾ, ਖੁੱਲ੍ਹਾ ਤਾਂ ਨਹੀਂ ਕਿਤੇ। ਪਈ ਨਾ ਭਰਾਵਾ, ਪਈ ਨਾ, ਇਹ ਨਹੀਂ ਮੰਨਦਾ। ਟੀ ਪੁਆਇੰਟ ਤੋਂ ਥੋੜ੍ਹਾ ਜਿਹਾ ਅੱਗੇ ਜਾ ਕੇ ਘਰ ਆ ਜਾਂਦੇ ਆ ਨੈਣਾ ਦੇਵੀ ਪਿੰਡ ਦੇ। ਤੇ ਇਸੇ ਜਗ੍ਹਾ ਤੇ ਜੱਟ ਜਿਉਣੇ ਮੋੜ ਦੀ ਸਮਾਧ ਆ, ਜਿੱਥੇ ਹੁਣ ਮੰਦਿਰ ਬਣਿਆ ਹੋਇਆ ਆ। ਤੇ ਜਿੱਥੇ ਮਾਤਾ ਨੈਣਾ ਦੇਵੀ ਜੀ ਦਾ ਮੰਦਿਰ ਆ, ਭਵਨ ਆ, ਉਸ ਪਹਾੜ ਤੋਂ ਛਾਲ ਮਾਰੀ ਸੀ ਇੱਥੇ ਜੱਟ ਜਿਉਣਾ ਮੋੜ ਨੇ। ਤੇ ਕਿਉਂ ਛਾਲ ਮਾਰੀ ਸੀ ਤੇ ਕੀ ਕਾਰਨ ਸੀ, ਕੀ ਆ ਪੂਰਾ ਇਤਿਹਾਸ ਵੀਡੀਓ 'ਚ ਅੱਗੇ ਤੁਹਾਨੂੰ ਦੱਸਾਂਗੇ, ਤੇ ਵੀਡੀਓ ਦੇ ਨਾਲ ਬਣੇ ਰਹੋ। ਤੇ ਬਹੁਤ ਵਧੀਆ ਵਿਊ ਆ, ਜਿਹੜੇ ਜਿਹੜੇ ਨਹੀਂ ਆਏ ਉਹ ਦਰਸ਼ਨ ਜ਼ਰੂਰ ਕਰਿਓ ਇੱਥੇ। ਤੇ ਆਜੋ ਜੀ, ਲਓ ਜੀ, ਜੈ ਮਾਤਾ ਦੀ। ਮਾਤਾ ਜੀ, ਕੀ ਹਾਲ ਆ? ਠੀਕ ਹੈ, ਠੀਕ ਹੈ। ਇਹ ਆ ਗਏ ਜੀ ਆਪਾਂ ਜੱਟ ਜਿਉਣਾ ਮੋੜ ਦੀ ਸਮਾਧ ਤੇ। ਤੇ ਜਿਹੜਾ ਇਤਿਹਾਸ ਆ ਇੱਥੇ ਦਾ, ਉਹ ਇਦਾਂ ਆ ਵੀ ਇੱਥੋਂ ਨਾ ਹੁਣ ਤਾਂ ਧੁੰਦ ਹੋ ਗਈ ਆ, ਬਹੁਤ ਧੁੰਦ ਜਿਹੀ ਹੋ ਗਈ ਆ। ਉੱਤੇ ਸਾਹਮਣੇ ਉੱਤੇ ਜਦੋਂ ਇੱਥੇ ਖੜੇ ਹੋਵੋਗੇ ਨਾ ਆ ਕੇ, ਜਿੱਦਾਂ ਤੁਹਾਨੂੰ ਪ੍ਰੋਪਰ ਵੀਡੀਓ 'ਚ ਮੈਂ ਸਾਰਾ ਦੱਸਿਆ ਕਿੱਦਾਂ ਕਿੱਦਾਂ ਆਪਾਂ ਆਏ ਆ, ਤੇ ਇੱਥੋਂ ਉੱਪਰ ਮੰਦਿਰ ਤੁਹਾਨੂੰ ਦੂਰ ਦਿਖਾਈ ਦਿੰਦਾ, ਬਹੁਤ ਪਹਾੜ ਦੀ ਚੋਟੀ ਦੇ ਉੱਤੇ। ਤੇ ਜਿਹੜਾ ਜੱਟ ਜਿਉਣਾ ਮੋੜ ਸੀ, ਨੈਣਾ ਦੇਵੀ ਜੀ ਦੇ ਬਹੁਤ ਭਗਤ ਹੋਏ ਆ, ਤੇ ਇਹ ਅਕਸਰ ਉਹਨਾਂ ਦੇ ਦਰਸ਼ਨਾਂ ਨੂੰ ਆਇਆ ਕਰਦੇ ਸੀ, ਤਾਂ ਛਤਰ ਚੜਾਉਣ ਜਾਂਦੇ ਹੁੰਦੇ ਸੀਗੇ ਨਾ।
ਆਪੂ ਆਇਆ ਬੋਲਦੇ।
ਅੱਛਾ ਜੀ।
ਚੜਾਣ।
ਯਾਨੀ ਕਿ ਸੀਗਾ ਡਾਕੂ ਉਹ।
ਹਾਂ, ਫਿਰ ਚੜਾਇਆ ਚੜੂਇਆ ਉਹਨੂੰ ਮਾਤਾ ਦੇ। ਫਿਰ ਮਾਤਾ ਨੂੰ ਬੋਲੇ, ਮੈਂ ਛਾਲ ਮਾਰਨੀ। ਮਾਤਾ ਨੇ ਬੋਲਿਆ,
ਪਿੱਛੇ ਇਹਦੇ ਪੁਲਿਸ ਲੱਗ ਗਈ ਸੀ ਮੇਰੇ ਖਿਆਲ।
ਪੁਲਿਸ ਲੱਗੀ ਮਗਰ, ਮੈਂ ਛਾਲ ਮਾਰ ਦੇਣੀ ਪਈ।
ਅੱਛਾ ਜੀ।
ਮਾਤਾ ਨੇ ਬੋਲਿਆ ਭਈ ਪਿੱਛੇ ਮੁੜ ਕੇ ਨਹੀਂ ਦੇਖਿਆ।
ਹਾਂਜੀ।
ਛਾਲ ਮਾਰ ਦੇ।
ਅੱਛਾ ਜੀ।
ਬਸ ਬੋਲਦੇ ਭਾਈ ਸੁਣਦਾ ਹੀ ਐ ਸੀ ਵੀ।
ਹਾਂ, ਸਿਆਣਿਆਂ ਤੋਂ ਸੁਣਿਆ ਤੁਸੀਂ।
ਫਿਰ ਛਾਲ ਮਾਰੀ ਉਹਨੂੰ, ਉਹ ਇੱਥੇ ਪਿਆ ਕਿ ਫਿਰ ਪਿੱਛੇ ਮੁੜ ਕੇ ਦੇਖਿਆ, ਬੱਲੇ ਬੱਲੇ ਭਈ ਮੈਂ ਬੜੀ ਭਾਰੀ ਛਾਲ ਮਾਰੀ। ਘਰ ਦੇ ਸਭ ਨਾ।
ਨਹੀਂ ਚਲੋ ਇਦਾਂ ਦੇ ਮਾਤਾ ਰਾਣੀ ਤੇ ਮੈਂ ਛਾਲ ਮਾਰੀ, ਮੈਂ ਬਚ ਗਿਆ, ਇੰਨੀ ਦੂਰੋਂ ਉੱਚੇ ਘੁੰਮ ਕੇ ਦੇਖਣ ਲੱਗ ਪਿਆ।
ਉਹ ਵੀ ਉਹਨੇ ਬੰਦੂਕ ਮਾਰੀ ਗਿਆ।
ਆਹਾ।
ਪੁਲਿਸ ਲੱਭਦੀ ਸੀ ਮਗਰ।
ਜੀ, ਜੀ, ਜੀ।
ਕਿ ਹੁਣ ਘਰ ਮਾਤਾ ਨੇ ਜਦ ਨਾ ਦਿੱਤੀ, ਤੂੰ ਪਿੱਛੇ ਹਟ ਕੇ ਨਾ ਦੇਖਿਆ। ਫਿਰ ਭਾਈ ਇਹ ਬੱਚਾ ਸੁਣ।
ਮਾਤਾ ਜੀ, ਕਿੰਨਾ ਕੁ ਚਿਰ ਹੋ ਗਿਆ, ਤੁਸੀਂ ਤਾਂ ਹੁਣ ਇੱਥੋਂ, ਤੁਸੀਂ ਇੱਥੇ ਦੇ ਰਹਿਣ ਵਾਲੇ ਆ, ਕਿੰਨਾ ਚਿਰ ਹੋ ਗਿਆ ਇਹਨੂੰ ਬਣੇ ਨੂੰ, ਮੰਦਿਰ ਬਣੇ ਨੂੰ?
ਇਹ ਤਾਂ 20-22 ਸਾਲ ਹੋਈ ਗਏ।
ਤੇ ਪਹਿਲਾਂ ਜਗ੍ਹਾ ਥੋੜ੍ਹੀ ਛੋਟੀ ਸੀਗੀ?
ਛੋਟੀ ਜਿਹੀ ਸੀ ਇਤਨੀ ਕੁ।
ਠੀਕ, ਠੀਕ, ਠੀਕ। ਜਿੱਦਾਂ ਤੁਸੀਂ ਬਜ਼ੁਰਗਾਂ ਤੋਂ ਸੁਣਦੇ ਆ ਰਹੇ ਆ ਨਾ, ਹਾਂ, ਆਪਣੇ ਵੱਡੇ ਵਡੇਰਿਆਂ ਤੋਂ। ਠੀਕ ਹੈ, ਠੀਕ ਹੈ।
ਫਿਰ ਜਤੜੀਆਂ ਜੁਤੜੀਆਂ ਨੇ ਪੈ।
ਮਾਂ ਜੀ, ਕਿਸੇ ਨੂੰ ਜ਼ਿਆਦਾ ਪਤਾ ਨਹੀਂ ਹੈਗਾ। ਫਿਲਮ ਜ਼ਰੂਰ ਦੇਖੀ ਸਾਰਿਆਂ ਨੇ, ਪਰ ਕਿੱਥੇ ਆ ਕੇ ਇਹ ਦੇਖੀ ਤੁਸੀਂ?
ਬਣਦੀ ਅਸੀਂ ਦੇਖੀ। ਹਾਂ, ਫਿਲਮ ਤਾਂ ਹੁਣ ਜੀ ਬੜੀਆਂ ਜਾ।
ਅੱਛਾ ਜੀ, ਅੱਛਾ ਜੀ।
ਗੱਗੂ ਗੋਲਾ।
ਗੱਗੂ ਗੋਲਾ ਮਿਲਿਆ ਸੀ ਤੁਹਾਨੂੰ?
ਹੈਂ?
ਮਿਲਿਆ ਸੀ?
ਇੱਥੇ ਦੇਖਿਆ ਸੀ।
ਅੱਛਾ, ਅੱਛਾ, ਅੱਛਾ। ਨਹੀਂ, ਮਿਲਿਆ, ਮਿਲਿਆ?
ਉੱਥੇ ਤੇ ਲਾਈ ਰੀਲ ਉਹਨੋਂ ਮੰਦਰ।
ਅੱਛਾ ਜੀ।
ਮੰਦਰ ਤੇ ਰੀਲ ਲਾਈ, ਫਿਰ ਇੱਥੇ ਸਾਡੇ ਕੋਠੇ ਸੇ ਕੱਚੇ।
ਅੱਛਾ ਜੀ।
ਫਿਰ ਕੱਚੇ ਕੋਠੇ ਪਰ ਤੇ ਛਾਲ ਮਾਰੀ ਕਿਲੇ ਲੋਕੇ ਨੇ।
ਅੱਛਾ, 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 ਅੱਛਾ।
ਫਿਰ ਉਹਨਾਂ ਨੇ ਫੋਟੋ ਲਏ।
ਹਾਂਜੀ, ਹਾਂਜੀ, ਹਾਂਜੀ। ਫਿਰ ਫਿਲਮ ਇੱਦਾਂ ਤਿਆਰ ਕੀਤੀ ਉਹਨਾਂ ਨੇ?
ਫਿਲਮ ਤਿਆਰ ਕੀਤੀ ਉਹਨਾਂ ਨੇ।
ਅੱਛਾ, ਅੱਛਾ।
ਇਹ ਤਾਂ ਦੇਖਿਆ ਸੀ।
ਜੀ, ਜੀ।
ਵਿੱਚ ਮੈਨੂੰ ਮੇਰੇ ਬੱਕਰੀਆਂ ਵੀ ਹੋਣੀਆਂ।
ਹਾਂਜੀ, ਹਾਂਜੀ। ਉਹ ਆਪਣੀਆਂ ਆ?
ਉਹ ਸਾਡੀਆਂ ਹੀ ਬੱਕਰੀਆਂ।
ਅੱਛਾ, ਜੱਟ ਜਿਉਣਾ ਮੋੜ ਫਿਲਮ ਦੇ ਵਿੱਚ ਜਿਹੜੀਆਂ ਬੱਕਰੀਆਂ ਸੀ, ਉਹ ਸਾਡੀ ਆਂਟੀ ਜੀ ਹੋਣਾਂ ਦੀਆਂ ਸੀਗੀਆਂ।
ਬੱਕਰੀਆਂ।
ਤੁਹਾਡਾ ਵੀ ਰੋਲ ਵਿੱਚ ਹੈਗਾ ਮਾੜਾ ਮੋਟਾ, ਆਈ ਵੀਡੀਓ?
ਹੈਂ?
ਤੁਹਾਡੀ ਵੀ ਆਈ ਜੂ ਮਾੜੀ ਮੋਟੀ ਵੀਡੀਓ ਵਿੱਚ?
ਮੈਂ ਤਾਂ ਇੱਥੇ ਨਹੀਂ ਬੈਠੂਗੀ, ਮੈਂ ਨਹੀਂ ਲਈ।
ਅੱਛਾ, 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 ਅੱਛਾ।
ਹਾਂ।
ਚਲੋ, ਬਹੁਤ ਵਧੀਆ ਆਂਟੀ ਜੀ।
ਚਲੋ, ਜਿਹੜਾ ਦੇਖਿਆ।
ਚਲੋ ਦੇਖੋ ਜੀ, ਇੱਕ ਸਬੱਬ ਬਣਿਆ ਆਂਟੀ।
ਹਾਂ।
ਚਲੋ ਆਇਆ ਮੈਂ ਜਿਊਣਾ ਮੋੜ ਦੀ ਸਮਾਧ ਦੇਖਣ ਆ, ਪਰ ਤੁਹਾਡੇ ਦਰਸ਼ਨ ਹੋ ਗਏ, ਤੁਹਾਨੂੰ ਮਿਲਣਾ ਸੀਗਾ ਨਾ।
ਚਲੋ, ਬੱਚਾ ਰਾਜੀ ਰਹਿ ਤੂੰ।
ਹਾਂਜੀ, ਤੇ ਇਹ ਜਿੱਦਾਂ ਇਤਿਹਾਸ ਵਿੱਚ ਦੱਸਦੇ ਆ ਵੀ ਇਹ ਗਰੀਬਾਂ ਨੂੰ ਦਿੰਦਾ ਸੀ ਤੇ ਅਮੀਰਾਂ ਨੂੰ ਲੁੱਟਦਾ ਸੀ ਨਾ, ਹਾਂ। ਜੋ ਇਹਦਾ ਇਤਿਹਾਸ ਆ ਨਾ।
ਕਿਸੇ ਦੀ ਕੁੜੀਆਂ ਵਿਆਹ ਦੇਣੀਆਂ।
ਚੰਗਾ ਕੰਮ ਸੀਗਾ। ਹਾਂ। ਚੰਗਾ ਕੰਮ ਕਰਦੇ ਸੀ ਨਾ।
ਕਰਦਾ ਚੰਗਾ ਥਾ, ਥਾ ਡਾਕੂ।
ਥਾ ਡਾਕੂ। ਹਾਂ, ਠੀਕ, ਠੀਕ, ਠੀਕ।
ਕਿਆ ਪਤਾ ਹੁਣ।
ਚਲੋ, ਦੇਖੋ, ਜੋ ਪਿੱਛੋਂ ਚੱਲੀ ਆਉਂਦੀ, ਤੁਸੀਂ ਕਿਹੜਾ ਕੋਲੋਂ ਕਹਿੰਦੇ ਆ, ਪੀੜ੍ਹੀ ਦਰ ਪੀੜ੍ਹੀ ਪਿੱਛੋਂ ਚੱਲਦੀ ਆ ਰਹੀ, ਫਿਲਮਾਂ ਬਣ ਗਈਆਂ ਇੱਥੇ, ਹੈ ਨਾ ਜੀ?
ਹਾਂਜੀ, ਹਾਂਜੀ।
ਤੇ ਚਲੋ, ਮੇਰਾ ਵੀ ਇੱਕ ਸੀਗਾ, ਰੀਝ ਸੀਗੀ ਵੀ ਆਪਾਂ ਜਾਈਏ, ਇਹਨੂੰ ਸ਼ੂਟ ਕਰੀਏ, ਆਪਣੇ ਚੈਨਲ ਤੇ ਦਿਖਾਈਏ ਵੀ ਜੱਟ ਜਿਉਣੇ ਮੋੜ ਦੀ ਸਮਾਧ ਕਿੱਥੇ ਆ, ਹੈ ਨਾ? ਤੇ ਇਹ ਜੱਟ ਜਿਉਣੇ ਮੋੜ ਦੀ ਸਮਾਧ ਆ ਜੀ, ਮਾਤਾ ਨੈਣਾ ਦੇਵੀ ਦਾ ਮੰਦਿਰ, ਜਿੱਥੇ ਆਪਾਂ ਦਰਸ਼ਨਾਂ ਨੂੰ ਜਾਂਦੇ ਆ, ਉੱਥੋਂ ਉਹਨੇ ਛਾਲ ਮਾਰੀ ਸੀ ਇੱਥੇ।
ਛਾਲ ਮਾਰੀ ਤੇ ਕਈਆਂ ਨੇ ਮਾਰੀ, ਦੋ ਤਿੰਨ ਮਰੇ ਉੱਪਰੇ ਤੇ।
ਅੱਛਾ, ਬਾਅਦ ਚ ਛਾਲਾਂ ਹੋਰ ਵੀ ਮਾਰੀਆਂ?
ਨਾ, ਹੁਣ ਜੀ ਆ, ਹੋਈ ਗਏ 5-10 ਸਾਲ।
ਉਹ ਕਾਹਤੇ?
ਅਸੀਂ ਵੀ ਜਿਉਣਾ ਮੋੜ ਵੜਨਾ। ਇੱਕ ਮੱਥਾ ਟੇਕਣ ਆਈ ਜਨਾਨਾ ਬਹੂਆ ਨੂੰ ਲੈ ਕੇ।
ਅੱਛਾ।
ਵੀ ਮੰਦਰ ਮੱਥਾ ਟੇਕਣ ਆਉਂਦੇ।
ਹਾਂ।
ਫਿਰ ਉਹ ਹੁਣ ਛਾਲ ਮਾਰੀ ਉਹਨੇ, ਕੱਛਾ ਬਨੈਣ ਪਹਿਨੂ ਦੀ, ਉੱਪਰ ਤੇ ਛਾਲ ਮਾਰੀ, ਥੱਲੇ ਭਲਾ ਪੱਥਰ, ਫਾੜਾਂ ਫਾੜਾਂ ਹੋਈ ਗਈਆਂ।
ਓਹੋ।
ਹਾਂ, ਕਈਆਂ ਦਾ ਕਈ ਮਰਦੇ, ਫਿਰ ਢਾਂਦੇ ਉੱਥੇ ਸਿਪਾਹੀ।
ਹੁਣ ਉਹਨਾਂ ਨੇ ਉੱਥੇ ਬੰਦ ਕਰ ਦਿੱਤਾ ਉਹਨੂੰ, ਉੱਥੇ ਗੇਟ ਬੰਦ ਕਰ ਦਿੱਤਾ। ਹਾਂ। ਅੱਛਾ, ਇਹ ਗੱਲਾਂ ਹੋਈਆਂ।
ਮੇਰੇ ਸਾਹਮਣੇ ਦੋ ਤਿੰਨ ਮਰੇ।
ਓ ਹੋ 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 ਹੋ।
ਛਾਲ ਹੁਣ ਤੂੰ ਜਾਣੀ ਕੇ ਛਾਲ ਮਾਰਦੇ ਤਾਂ ਮਰਨਾ ਹੀ ਹੈ।
ਇਹ ਮਾਂ ਜੀ ਫਿਰ ਗਲਤ ਗੱਲ ਹੀ ਆ।
ਅਸੀਂ ਦਰਸ਼ਨਾਂ ਨੂੰ ਆਏ ਆ ਤੇ ਇਹ ਤਾਂ ਵੀ ਗਲਤ ਗੱਲ ਆ।
ਹੋਰ।
ਹੈਨਾ?
ਮਰਨਾ ਇੱਥੇ ਆਈ ਕੇ।
ਹੈਨਾ? ਉਸ ਮਹਾਰਾਜ ਨੇ ਸਾਨੂੰ ਇਹ ਜਾਮਾ ਬਖਸ਼ਿਆ, ਇਨਸਾਨੀ ਜਾਮਾ। ਅਸੀਂ ਉਹਦਾ ਨਾ ਕਰੀਏ, ਕੋਈ ਚੰਗੇ ਕਰਮ ਕਰੀਏ। ਅਸੀਂ ਬੁਜ਼ਦਿਲਾਂ ਵਾਂਗੂ ਛਲਾਂਗਾਂ ਮਾਰ, ਇਹ ਵੀ ਤਾਂ ਗਲਤ ਹੈ ਨਾ। ਉਹਦੇ ਤੇ ਇੱਕ ਉਸ ਵੇਲੇ ਮਜਬੂਰੀ ਸੀ ਉਹਦੀ, ਉਹਦੇ ਪਿੱਛੇ ਪੁਲਿਸ ਲੱਗੀ ਹੋਈ ਸੀ, ਉਹਨੂੰ ਕੋਈ ਹੋਰ ਰਾਹ ਨਹੀਂ ਸੀਗਾ। ਪਿੱਛੇ ਜਾਂਦਾ ਤਾਂ ਪੁਲਿਸ ਗੋਲੀ ਮਾਰਦੀ ਸੀ, ਮੋਹਰੇ ਜਾਂਦਾ ਤਾਂ ਮੋਹਰੇ ਖਾਈ ਸੀਗੀ, ਖੱਡ ਸੀ। ਮਾਤਾ ਦਾ ਆਸ਼ੀਰਵਾਦ ਲੈ ਕੇ ਉਹਨੇ ਛਾਲ ਮਾਰ ਦਿੱਤੀ। ਮਹਾਮਾਈ ਨੇ ਕਿਹਾ, ਮਾਰ ਦੇ ਛਾਲ, ਤੇਰਾ ਬਾਲ ਨਹੀਂ ਵਿੰਗਾ ਹੋਊਗਾ। ਪਰ ਜੇ ਉਹ ਮੁੜ ਕੇ ਨਾ ਦੇਖਦਾ, ਸ਼ਾਇਦ ਉਹਦੇ ਵੀ ਗੋਲੀ ਨਾ ਵੱਜਦੀ।
ਤਾਂ ਬਚੀ ਗਿਆ।
ਹੈ ਨਾ ਜੀ?
ਤਾਂ ਚੱਲ ਗਿਆ।
ਤੇ ਕਰੀ ਮਾਤਾ ਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਹਰਬੰਸੀ।
ਹਰਬੰਸੀ। ਚਲੋ, ਬਹੁਤ ਵਧੀਆ ਲੱਗਾ ਜੀ ਤੁਹਾਨੂੰ ਮਿਲ ਕੇ ਤੇ ਵਧੀਆ ਲੱਗਾ, ਅੱਛਾ ਲੱਗਾ। ਤੇ ਹੋਰ ਕੋਈ ਗੱਲਬਾਤ ਇੱਥੇ ਦੀ ਉਦਾਂ ਸੁਣਾਉਣੀ ਹੋਵੇ ਤਾਂ?
ਅਸੀਂ ਸੁਣੀਆਂ ਸੁਣਾਈਆਂ ਗੱਲਾਂ, ਦੇਖਿਆ ਅਸੀਂ ਵੀ ਨਹੀਂ ਹੈ।
ਦੇਖਿਆ ਕਿਤੇ ਤੂੰ, ਪੁਰਾਣੀਆਂ ਗੱਲਾਂ ਆ ਕਿਤੇ।
ਪੁਰਾਣੀਆਂ ਗੱਲਾਂ।
ਪੁਰਾਣੀਆਂ ਗੱਲਾਂ।
ਪਤਾ ਨਹੀਂ ਕਦੇ ਦੀਆਂ ਬੱਚਾ। ਉਹ ਅਸੀਂ ਵੀ ਸਿਆਣੇ ਹੋਈ ਗਏ ਹੁਣ।
ਕਿੰਨੀ ਉਮਰ ਹੋ ਗਈ ਆਂਟੀ ਜੀ?
ਇਹ 90 ਹੋਈ ਗਈ।
90 ਸਾਲ ਹੋ ਗਏ। ਫਿੱਟ ਆ ਜੀ ਤੁਸੀਂ ਪੂਰੇ। ਪੁਰਾਣੀਆਂ ਖੁਰਾਕਾਂ ਨਾ ਜਿਹੜੀਆਂ ਦੱਸਦੀਆਂ, ਦੇਖੋ ਪੁਰਾਣੇ ਜਿਹੜੇ ਬਜ਼ੁਰਗਾਂ ਨੇ ਖੁਰਾਕਾਂ ਖਾਧੀਆਂ ਤੇ ਉਸ ਵੇਲੇ ਆ ਬਰਗਰ ਪੀਜ਼ੇ ਥੋੜੀ ਹੁੰਦੇ ਸੀਗੇ।
ਹੁਣ ਤੂੰ ਜਿਤਨਾ ਮਰਜ਼ੀ ਖਾ, ਜੇ ਘਿਓ ਖਾ, ਕੱਖ ਨਹੀਂ ਲੱਗਦਾ।
ਕੱਖ ਨਹੀਂ ਲੱਗਦਾ।
ਹੈਂ? ਇਹ ਜਿਹੜੀਆਂ ਖਾਦਾਂ ਲੱਗਦੀਆਂ ਨਾ, ਇਹ ਹਰੇਕ ਚੀਜ਼, ਸਬਜ਼ੀਆਂ ਨੂੰ, ਹਰੇਕ ਚੀਜ਼ਾਂ ਨੂੰ ਦਵਾਈਆਂ ਲਾਉਂਦੇ।
ਹਾਂਜੀ, ਹਾਂਜੀ।
ਇਹਦੇ 'ਚ ਕੱਖ ਜ਼ੋਰ ਨਹੀਂ ਹੈ।
ਨਹੀਂ, ਨਹੀਂ, ਮਹਾਰਾਜ ਦੀ ਬਹੁਤ ਕਿਰਪਾ, ਤੁਹਾਡੀ ਬਿਰਤੀ ਕੰਮ ਕਰਦੀ ਬਿਲਕੁਲ। ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਨਾ, ਉਹਦੀ ਬਿਰਤੀ ਨਹੀਂ, ਤੁਸੀਂ ਬਿਲਕੁਲ ਸਾਰੀਆਂ ਗੱਲਾਂ ਮੈਨੂੰ ਦੱਸੀਆਂ, ਬਹੁਤ ਵਧੀਆ। ਚਲੋ ਮਹਾਰਾਜ ਤੁਹਾਨੂੰ ਵਧੀਆ ਰੱਖੇ, ਠੀਕ ਰੱਖੇ ਜੀ, ਹਨਾ ਜੀ?
ਉਹ ਠੀਕ।
ਹਰਬੰਸੀ।
ਹਾਂਜੀ।
ਬਹੁਤ ਵਧੀਆ ਜੀ, ਵਧੀਆ। ਮੇਰੀ ਭੂਆ ਹੈ, ਉਹਦਾ ਨਾਂ ਹੈ ਹਰਬੰਸ ਕੌਰ। ਹਾਂਜੀ।
ਮੇਰੇ ਨਾ ਛੇ ਭਾਈ ਥੇ।
ਅੱਛਾ ਜੀ।
ਕੁੜੀ ਕੋਈ ਨਹੀਂ ਹੁੰਦੀ ਸੀ ਸਾਡੇ, ਮੇਰੇ ਮਾਪਿਆਂ ਦੇ।
ਅੱਛਾ ਜੀ।
ਫਿਰ ਮੇਰੇ ਬੁੜੇ ਨੇ ਬੇੜੇ ਛੁਡਵਾਏ, ਕੋਈ ਸੁਖਨਾ ਕੀਤੀਆਂ ਕਿ ਮੇਰੇ ਕੁੜੀ ਹੋਵੇ।
ਅੱਛਾ ਜੀ, ਕਿਆ ਬਾਤ ਹੈ, ਕੁੜੀਆਂ ਲਈ ਅਰਦਾਸਾਂ ਕੀਤੀਆਂ। ਬਹੁਤ ਬਹੁਤ ਵੱਡੀ ਗੱਲ ਹੈ ਜੀ ਇਹ।
ਫਿਰ ਤਾਂ ਕੁੜੀ ਹੋਈ ਨਾ, ਤਾਂ ਬੋਲੇ ਵੀ ਮੇਰਾ ਬੰਸ ਹਰਾ ਹੋਇਆ, ਹਰਬੰਸ।
ਆਏ ਹਾਏ, ਕਿਆ ਬਾਤ ਹੈ, ਕਿਆ ਬਾਤ ਹੈ। ਲਓ ਜੀ, ਸਾਨੂੰ ਵੀ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਮਿਲਿਆ ਅੰਮਾ ਜੀ।
ਕਿਆ ਕਰਨਾ ਫਿਰ?
ਨਹੀਂ, ਨਹੀਂ, ਬਹੁਤ ਵਧੀਆ ਅੰਮਾ ਜੀ, ਬਹੁਤ ਵਧੀਆ ਤੁਸੀਂ ਗੱਲਬਾਤ ਕੀਤੀ ਜੀ। ਤੁਹਾਡੇ ਪੇਕੇ ਕਿੱਥੇ ਆ?
ਪੇਕੇ ਡੈਮੇ ਚ ਆਏ ਉਹਦੇ।
ਲਾਗੇ ਲਾਗੇ ਹੀ ਆ ਨਾ?
ਹਾਂ, ਨਾ, ਲਾਗੇ ਨਹੀਂ ਆ, ਉਹ ਭਾਖੜਾ ਡੈਮ।
ਆ ਭਾਖੜਾ ਡੈਮ ਲਾਗੇ ਹੀ ਆ, ਕਿਹੜਾ ਦੂਰ ਆ ਇੰਨੀ?
ਇਹ ਸੜਕਾਂ ਤਾਂ ਫੇਰ ਨਿਕਲੀਆਂ, ਅੱਗੇ ਡੋਲੀਆਂ ਚ ਆਉਂਦੇ ਸੀ।
ਅੱਛਾ, ਜਦੋਂ ਤੁਹਾਡਾ ਵਿਆਹ ਹੋਇਆ ਉਦੋਂ ਤਾਂ ਰਸਤੇ ਨਹੀਂ ਹੋਣੇ ਇਹ। ਅੱਛਾ ਜੀ।
ਇਹ ਰਸਤਾ ਥਾ ਮਾਤਾ ਦਾ।
ਅੱਛਾ, ਮਾਤਾ ਦਾ ਪੁਰਾਣਾ ਰਸਤਾ ਇਹ?
ਹਾਂ, ਇਹ ਮਾਤਾ ਦਾ ਪੁਰਾਣਾ ਹੁਣ।
ਸੜਕ ਬਾਅਦ ਚ ਬਣੀ ਆ।
ਇਹ ਸੜਕਾਂ ਤਾਂ ਹੁਣ ਬਣੀਆਂ ਮੇਰੀਆਂ ਸਾਹਮਣੀਆਂ।
ਅੱਛਾ ਜੀ, ਅੱਛਾ ਜੀ।
ਕੋਈ ਸੜਕ ਨਹੀਂ ਸੀ।
ਅੱਛਾ ਜੀ।
ਪੈਦਲ ਆਨੰਦਪੁਰੇ ਤੋਂ ਪੈਦਲ ਜਾਣਾ।
ਅਨੰਦਪੁਰ ਸਾਹਿਬ ਤੋਂ ਪੈਦਲ ਆਉਣਾ ਨਾ, ਜਾਣਾ।
ਪੈਦਲ ਜਾਣਾ, ਰੋਟੀ ਬੰਨ੍ਹਣੀ ਗੱਠੀ।
ਹਾਂਜੀ।
ਤਾਂ ਸੌਦਾ ਲਿਆਉਣਾ।
ਅਨੰਦਪੁਰ ਸਾਹਿਬ ਤੋਂ?
ਹਾਂ।
ਅੱਛਾ, ਸੌਦਾ ਲੈਣ ਉੱਥੋਂ ਜਾਂਦੇ ਹੁੰਦੇ ਸੀ?
ਉੱਥੇ ਜਾਂਦੇ ਸੀ।
ਫਿਰ ਮੇਰੀ ਸਾਹਮਣੀਆਂ ਅਸੀਂ ਵੀ ਜਾਂਦੇ ਸੀ, ਕੱਪੜਾ ਲਿਆਉਣਾ ਹੋਵੇ, ਕੋਈ ਵਿਆਹ ਕਾਰਜ ਹੋਵੇ, ਤਾਂ ਉੱਥੇ ਤੇ ਕੱਪੜਾ ਉੱਥੇ ਤੇ ਲਿਆਉਣਾ, ਹੁਣ ਤਾਂ ਜਗ੍ਹਾ ਜਗ੍ਹਾ ਦੁਕਾਨਾਂ।
ਜਗ੍ਹਾ ਜਗ੍ਹਾ ਜੀ। ਦੇਖੋ ਜੀ, ਹੁਣ ਨਾ ਮਾਂ ਜੀ ਇੱਕ ਗੱਲ ਆ, ਇਹ ਜਿਹੜੀਆਂ ਬਿਮਾਰੀਆਂ ਦਾ ਜੜ ਇਹ ਹੀ ਆ, ਅੱਗੇ ਸਿਆਣੇ ਤੁਰਦੇ ਸੀ, ਖੁਰਾਕਾਂ ਸੋਹਣੀਆਂ ਸੀ, ਕੰਮਕਾਰ ਕਰਦੇ ਸੀਗੇ।
ਟੱਟੀ ਵੀ ਉਹ ਜਾਂਦੇ ਸਾਈਕਲਾਂ ਪਰ।
ਅਰੇ ਨਹੀਂ, ਅੱਗੇ ਕਹਿੰਦੇ ਹੁੰਦੇ, ਅੱਗੇ ਸਿਆਣੇ ਦੱਸਦੇ ਹੁੰਦੇ ਸੀ ਵੀ ਘਰ ਖਾਂਦੇ ਸੀ ਤਾਂ ਬਾਹਰ, ਤੇ ਹੁਣ ਬਾਹਰ ਖਾਂਦੇ ਆ ਤੇ ਘਰ
ਅੰਦਰ। ਹਾਂ? ਟੱਟੀ ਅੰਦਰ ਕਰਨੀ। ਸਾਰੇ ਹੀ ਬਣਾਈ ਤੁਸੀਂ ਅੰਦਰ ਟੱਟੀ।
ਦੇਖੋ, ਸਾਰੇ ਪਾਸੇ ਸਾਡੇ ਵੀ ਇਹ, ਸਾਰੇ ਪਾਸੇ ਇਹ ਹਾਲ ਆ। ਪਰ ਇਹ ਦੇਖੋ, ਜਿੱਦਾਂ ਦਾ ਮਾਹੌਲ ਹੋ ਗਿਆ, ਉਦਾਂ ਦੀ ਚੱਲਤ ਹੋ ਗਈ, ਪਰ ਇਹ ਚੀਜ਼ਾਂ ਨਹੀਂ ਚਾਹੀਦੀਆਂ ਨਾ।
ਨਾ ਜੀ।
ਇਹ ਨਹੀਂ ਚਾਹੀਦੀਆਂ।
ਅਸੀਂ ਤਾਂ ਆਪਣੇ ਮਾਪਿਆਂ ਦੇ ਤੇ ਪੈਦਲ ਆਉਂਦੇ ਸੀ।
ਅਰੇ ਵਾਹ।
ਰੋਟੀ ਗੱਠੀ ਬੰਨ੍ਹਣੀ।
ਅੱਛਾ, ਅੱਛਾ, ਅੱਛਾ।
ਜਿੱਥੇ ਕਿਤੇ ਪਾਣੀ ਮਿਲਣਾ, ਉੱਥੇ ਖਾਣੀ।
ਅੱਛਾ ਜੀ।
ਤੇ ਸੰਝਾ ਨੂੰ ਪਹੁੰਚਣਾ ਇੱਥੇ।
ਅੱਛਾ, ਅੱਛਾ, ਅੱਛਾ।
ਸਵੇਰੇ ਤੇ ਚੱਲਣਾ, ਸੰਝਾ ਨੂੰ ਪਹੁੰਚਣਾ।
ਅਰੇ ਵਾਹ, ਆਂਟੀ, ਬਹੁਤ ਮਾਂ ਜੀ, ਬਹੁਤ ਵਧੀਆ ਲੱਗਾ ਤੁਹਾਨੂੰ ਮਿਲ ਕੇ। ਆਹ ਜਿਹੜੀਆਂ ਬੱਕਰੀਆਂ ਆਪਣੀਆਂ ਹੀ ਆ?
ਆਹ ਬੱਕਰੀਆਂ ਨਹੀਂ ਚਲੇ।
ਅੱਛਾ, ਅੱਛਾ, ਅੱਛਾ। ਚਲੋ, ਬਹੁਤ ਵਧੀਆ ਲੱਗਾ ਮਾਂ ਜੀ ਤੁਹਾਨੂੰ ਮਿਲ ਕੇ।
ਮੈਨੂੰ ਖਰਾ ਲੱਗਿਆ, ਮੇਰਾ ਬੱਚਾ ਮਰੀ ਉਹਦਾ ਵਿਚਾਰਾ।
Thank you. ਤੰਦਰੁਸਤੀ, ਆਸ਼ੀਰਵਾਦ ਦਿਓ, ਕੰਮ ਵਧੀਆ ਚੱਲੇ।
ਮੇਰਾ ਬੱਚਾ ਇਹ
ਇਹ ਦੇਖੋ ਤੁਸੀਂ ਤੰਦਰੁਸਤ ਆ, ਮਹਾਰਾਜ ਦਾ ਇੰਨਾ ਬਹੁਤ ਸ਼ੁਕਰ ਹੈ, ਪਰਮਾਤਮਾ ਦਾ ਬਹੁਤ ਸ਼ੁਕਰ ਹੈ।
ਬੇੜਾ ਭਾਰੀ।
ਆਪਾਂ ਜਦੋਂ ਲੰਘਦੇ ਵੜਦੇ ਤੁਹਾਨੂੰ ਮਿਲ ਕੇ ਜਾਇਆ ਕਰਾਂਗੇ, ਜਦੋਂ ਕਿਤੇ ਆਏ ਨਾ ਤੁਹਾਨੂੰ ਮਿਲ ਕੇ ਜਾਇਆ ਕਰਾਂਗੇ। ਮੇਰਾ ਨਾਮ ਹੈਗਾ ਹਰਪਾਲ ਸਿੰਘ।
ਤੇਰਾ ਹੀ ਮੇਰਾ ਨਾਮ ਹੈ।
ਹੈ ਨਾ? ਰਾਸ਼ੀ ਇੱਕੋ ਹੀ ਆ।
ਹਾਂ।
ਰਾਸ਼ੀ ਇੱਕੋ ਹੀ ਹੈ ਨਾ?
ਰਾਸ਼ੀ ਇੱਕੋ ਹੀ ਹੈ। ਵਧੀਆ ਚੱਲੇ ਮਾਤਾ ਨੈਣਾ ਦੇਵੀ ਦਾ ਸਹੀ ਹੈ।
ਚਲੋ, ਬਹੁਤ ਵਧੀਆ।
ਆਸ਼ੀਰਵਾਦ, ਹੋਰ ਕਿਆ।
ਜੀ, ਜੀ, ਜੀ। ਚਲੋ, ਸਿਆਣਿਆਂ ਦਾ ਆਸ਼ੀਰਵਾਦ ਹੀ ਹੁੰਦਾ ਜੀ, ਇਹ ਲੱਖਾਂ ਕਰੋੜਾਂ ਨਾਲ ਨਹੀਂ ਮਿਲਦਾ।
ਚੱਲੀ ਨਹੀਂ ਹੁੰਦਾ ਮੇਰੇ ਤੇ ਕੁਛ ਨਹੀਂ।
ਫੇਰ ਵੀ ਫਿੱਟ ਆ।